A B P Sanjha, ਤੁਹਾਨੂੰ ਰੱਖੇ ਅੱਗੇ।
AMRISTSAR ਵਿੱਚ ਖੜਾ ਲਗਜ਼ਰੀ ਗੱਡੀਆਂ ਦਾ ਇੱਕ ਕਾਫਲਾ ਕਿਸੇ ਕਾਰ ਬਾਜ਼ਾਰ ਦਾ ਨਹੀਂ ਹੈ। ਵੱਖ-ਵੱਖ ਕੰਪਨੀਆਂ ਦੀਆਂ ਪੈਂਤੀ ਗੱਡੀਆਂ ਚੋਰੀ ਦੀਆਂ ਨੇ। AMRISTSAR ਪੁਲਿਸ ਨੇ ਇੱਕ CAR CHOR ਗਿਰੋਹ ਦਾ ਭੰਡਾਫੋੜ ਕੀਤਾ ਹੈ। ਪੁਲਿਸ ਦੀ ਕਾਰਵਾਈ ਵਿੱਚ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ GANG ਵਿੱਚ AMRISTSAR ਡੀਟੀਓ ਦਫ਼ਤਰ 'ਚ ਤੈਨਾਤ ਕਲਰਕ ਅੰਮ੍ਰਿਤਪਾਲ ਸਿੰਘ ਅਤੇ ਇੱਕ ਹੌਲਦਾਰ ਰਸ਼ਪਾਲ ਸਿੰਘ ਨੂੰ ਵੀ ਕਾਬੂ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਬਾਕੀ ਪੰਜ ਮੁਲਜ਼ਮ AMRISTSAR ਦੇ ਵੱਖ-ਵੱਖ ਇਲਾਕਿਆਂ ਦੇ ਰਹਿਣ ਵਾਲੇ ਨੇ। ਗ੍ਰਿਫਤਾਰ ਕਲਰਕ ਕੋਲੋਂ ਪੁਲਿਸ ਨੇ ਪੰਜ ਸੌ ਗ੍ਰਾਮ ਨਸ਼ੀਲਾ ਪਾਊਡਰ ਵੀ ਬਰਾਮਦ ਕੀਤਾ ਹੈ। ਇਹ ਗਿਰੋਹ ਦਿੱਲੀ, ਪੰਜਾਬ ਤੇ ਦੂਜੇ ਸੂਬਿਆਂ ਚੋਂ ਗੱਡੀਆਂ ਚੋਰੀ ਕਰਕੇ ਉਹਨਾਂ ਉੱਪਰ ਪੰਜਾਬ ਦੇ ਜ਼ਿਲ੍ਹਿਆਂ ਦਾ ਨੰਬਰ ਲਗਾ ਕੇ ਵੇਚ ਦਿੰਦਾ ਸੀ। ਇਹਨਾਂ ਗੱਡੀਆਂ ਨੂੰ ਨੰਬਰ ਲਗਾਉਣ ਵਿੱਚ ਇਹਨਾਂ ਦੀ ਮਦਦ ਅੰਮ੍ਰਿਤਪਾਲ ਸਿੰਘ ਕਰਦਾ ਸੀ। ਪੁਲਿਸ ਨੂੰ ਉਮੀਦ ਹੈ ਕਿ ਪੁੱਛਗਿੱਛ ਦੌਰਾਨ ਇਸ ਗਿਰੋਹ ਕੋਲੋਂ ਹੋਰ ਵੀ ਗੱਡੀਆਂ ਬਰਾਮਦ ਕੀਤੀਆਂ ਜਾ ਸਕਦੀਆਂ ਨੇ।
A B P Sanjha, ਤੁਹਾਨੂੰ ਰੱਖੇ ਅੱਗੇ।